ਬਹੁਤ ਵੱਡੀ ਟ੍ਰੈਜਡੀ ਹੈ ਜੀ ਸਾਡੇ PUNJAB ਲਈ, ਪੂਰੀ ਪੰਜਾਬੀ ਕੌਮ ਲਈ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਪੰਜਾਬੀ ਵੱਸਦੇ ਆ ਉਹਨਾਂ ਲਈ, ਤੇ ਸਾਡੀ ਸਿੰਗਰ ਕਮਿਊਨਿਟੀ, ਐਕਟਿੰਗ ਕਮਿਊਨਿਟੀ ਲਈ ਬਹੁਤ ਵੱਡੀ ਟ੍ਰੈਜਡੀ ਹੈ ਜੀ। ਸਾਰਿਆਂ ਨੂੰ ਹੀ ਪਤਾ ਜੀ ਇਸ ਚੀਜ਼ ਬਾਰੇ। ਹੋਰ ਕੋਈ ਜੀ ਚੀਜ਼? ਬਸ ਜੀ।
सर, अगर बात करें परिवार की तो इतने दिनों से परिवार भी अस्पताल में रहा, सभी कलाकारों ने भी दुआएं मांगी हैं, तो कहीं ना कहीं क्या लगता है कि क्या उस चीज़ की कमी रह गई है कि आज जो
ਹਾਂਜੀ। ਕੋਈ ਕਮੀ ਨਹੀਂ ਰਹੀ ਜੀ ਕਿਸੇ ਚੀਜ਼ 'ਚ। ਸਾਰਾ ਕੁਛ ਜੋ ਜੋ ਚੀਜ਼ਾਂ ਕਰ ਸਕਦੇ ਸੀ ਸਾਰਿਆਂ ਨੇ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਘਰਦਿਆਂ ਨੇ ਇਲਾਜ ਕਰਾਇਆ ਜਿੰਨਾ ਕਰਾ ਸਕਦੇ ਸੀਗੇ, ਤੇ ਹੁਣ ਵੀ ਜੋ ਹੋ ਸਕਦਾ ਸੀ ਉਹ ਕੀਤਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੇ ਵਿੱਚ ਆ। ਆਹ ਗਾਵਾਂ ਮੱਝਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਾਂਭੋ ਜੀ।
का काउ सेस भी लिया जा रहा है, लेकिन
ਜੋ ਵੀ ਹੈ ਜੀ ਇਹਨਾਂ ਨੂੰ ਤਰੀਕੇ ਨਾਲ।
ਅ, ਗਗਨ ਜੀ, ਗਗਨ ਜੀ, ਕੋਈ ਯਾਦਗਾਰ ਪਲ ਕੋਈ ਉਹਨਾਂ ਨਾਲ ਬਿਤਾਏ ਹੋਏ ਤੁਹਾਡੇ?
ਸਾਰੇ ਹੀ ਪਲ ਯਾਦਗਾਰ ਆ ਜੀ ਹੁਣ ਤਾਂ।
ਜੀ।
ਹੁਣ ਜੇ ਮੈਂ ਸੋਚਦਾ ਇੱਕ ਇੱਕ ਮੋਮੈਂਟ ਉਹਦੇ ਨਾਲ ਯਾਦਗਾਰ ਆ ਜੀ। ਹੁਣ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਉਹਨੂੰ ਕੈਪਚਰ ਕਰ ਲੈਂਦਾ। ਮੈਂ ਉਹਨੂੰ ਮਿਲਣਾ ਸੀ, ਮਿਲ ਨਹੀਂ ਪਾਇਆ। ਵੀਹ ਪੱਚੀ ਦਿਨ ਪਹਿਲਾਂ ਕੈਨੇਡਾ ਅਸੀਂ ਇਕੱਠੇ ਹੋਣਾ ਸੀ, ਮੈਂ ਦੋ ਦਿਨ ਪਹਿਲਾਂ ਫਲਾਈ ਕਰ ਗਿਆ ਅਮਰੀਕਾ ਨੂੰ ਉੱਥੋਂ। ਉਹ ਮੈਨੂੰ ਹੁਣ ਮਿਸ ਕਰਦਾ ਜੀ ਮੈਂ ਉਸ ਚੀਜ਼ ਨੂੰ। ਬਹੁਤ ਵੱਡਾ ਬਾਈ।
ਪਹਿਲੇ ਪਹਿ- ਪਹਿਲੇ ਜਸਵਿੰਦਰ ਭੱਲਾ ਜੀ ਚਲੇ ਗਏ ਜੀ, ਉਸ ਤੋਂ ਬਾਅਦ ਹੋਰ ਚਲੇ ਗਏ, ਉਸ ਤੋਂ ਬਾਅਦ ਹੁਣ ਅ, ਮਸ਼ਹੂਰ ਗਾਇਕ ਜੀ ਜਵੰਦਾ ਸਾਹਿਬ ਚਲੇ ਗਏ।
ਹਾਂਜੀ ਹਾਂਜੀ ਹਾਂਜੀ। ਨਹੀਂ, ਚਰਨਜੀਤ ਅਹੂਜਾ ਜੀ,
ਚਰਨਜੀਤ ਅਹੂਜਾ ਜੀ।
ਉਹ ਜੀ।
ਭੱਲਾ ਸਾਹਿਬ, ਹੁਣ ਜਵੰਦਾ ਵੀਰ,
ਰਾਜਵੀਰ।
ਹਾਂਜੀ।
ਚਲੋ ਉਹ ਉਹ ਫਿਰ ਵੀ ਏਜਡ ਸੀਗੇ, ਉਹ ਬਹੁਤ ਲੈਜੈਂਡਰੀ ਚੀਜ਼ਾਂ ਕਰਕੇ ਗਏ ਨੇ।
ਹੂੰ।
ਜਵੰਦੇ ਨੇ ਹਜੇ ਬਹੁਤ ਕੁ ਕਰਨਾ ਸੀ ਬਾਈ ਲਾਈਫ ਦੇ ਵਿੱਚ, ਬਹੁਤ ਚੀਜ਼ਾਂ ਹਜੇ ਦੇਣੀਆਂ ਸੀ।
ਹੂੰ।
ਉਹ ਬਹੁਤ ਟੈਲੈਂਟਡ ਬੰਦਾ ਆ ਉਹ।
ਹੂੰ।
ਤੇ ਸੋ ਬਈ ਇਹ ਇਹਨੂੰ ਆਪਾਂ ਉਧਰ ਮਿਲਾ ਨਹੀਂ ਸਕਦੇ, ਪਰ ਉਹਨਾਂ ਦਾ ਜਾਣਾ ਵੀ ਬਹੁਤ ਵੱਡਾ ਘਾਟਾ ਆ, ਤੇ ਸਾਡੀ ਇੰਡਸਟਰੀ ਲਈ ਸਾਰਿਆਂ ਦਾ ਜਾਣਾ ਬਹੁਤ ਵੱਡਾ ਘਾਟਾ ਜੀ, ਪੰਜਾਬੀ ਫਿਲਮ ਲਈ।
ਹੂੰ।